ਪੰਜਾਬ ਦੇ ਵਿੱਚ ਹੁਣ ਤਕਰੀਬਨ 2-3 ਦਿਨ ਦਾ ਸਮਾਂ ਰਹਿ ਗਿਆ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਵੋਟਾਂ ਪੈਣਗੀਆਂ ਉਸ ਤੋਂ ਪਹਿਲਾਂ ਕਡੂਰ ਸਭਾ ਹਲਕਾ ਜਿੱਥੇ ਅਮਰਤਪਾਲ ਭਾਈ ਅਮਰਤਪਾਲ ਜਿਹੜੇ ਆਜ਼ਾਦ ਚੋਣ ਲੜ ਰਹੇ ਉਹਨਾਂ ਦੀ ਲਗਾਤਾਰ ਪੂਰਾ ਉਹਨਾਂ ਦੀ ਹਵਾ ਉਹਨਾਂ ਦਾ ਪੂਰਾ ਬੋਲਬਾਲਾ ਹੋ ਰਿਹਾ ਹੈ ਜੇਕਰ ਵਾਕਈ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਜਿੱਥੇ ਸਰਜੀ ਸਿੰਘ ਖਾਲਸਾ ਬੈਂਸ ਸਿੰਘ ਦੇ ਪੁੱਤਰ ਨੇ ਜਿਨ੍ਹਾਂ ਦੀ ਲਗਾਤਾਰ ਇਹ ਗੱਲ ਹੋ ਰਹੀ ਹੈ ਕਿ ਬੈਂਸ ਸਿੰਘ ਖਾਲਸਾ ਪ੍ਰੀ ਕੋਰਟ ਦੇ ਵਿੱਚ ਸੀਟ ਵੱਡੀ ਕਲੀਟ ਨਾ ਜਿੱਤ ਸਕਦੇ ਨੇ ਪਰ ਦੂਜੇ ਪਾਸੇ ਉਹਨਾਂ ਬਠਿੰਡੇ ਦੇ ਵਿੱਚ ਲੱਖਾ ਸੁਧਾਨਾ ਲੱਖਾ ਸੁਧਾਨਾ ਜਿਹੜਾ ਬਾਦਲਾਂ ਦੇ ਖਰਾਬ ਠੰਡੇ ਤੋਂ ਚੌਂਡ ਲੜ ਰਿਹਾ ਉਹਨਾਂ ਦਾ ਕਹਿਣਾ ਹੈ ਕਿ ਲੱਖਾ ਸੁਧਾਨਾ ਨੇ ਹੋਣੀ ਸੋਸ਼ਲ ਮੀਡੀਆ ਲਾਈਵ ਹੋ ਕੇ ਵੀਡੀਓ ਪਾਈ ਆ ਜਿੱਦੇ ਕਿਹਾ ਕਿ ਅਮਰਤਪਾਲ ਦੀ ਮਾਤਾ ਬੀਬੀ ਪਰਮਜੀਤ ਖਾਲੜਾ ਸੀ ਮਨਜੀਤ ਮਾਨ ਸਰਜੀ ਖਾਲਸਾ ਤੇ ਹੋਰ ਕਈ ਵੱਡੇ ਸਿੱਖ ਪੰਥ ਦੇ ਲੀਡਰ ਨੇ ਜਿਹੜੇ ਉਹ ਠੰਡੇ ਦੇ ਵਿੱਚ ਚੋਣ ਪ੍ਰਚਾਰ ਕਰ ਲਈ ਪਹੁੰਚ ਰਣ ਜਿੱਦੇ ਚੱਲੇ ਲਖਾ ਰਣ ਨੇ ਤੇ ਕਿ ਮੈਨੂੰ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੈਨੂੰ ਵਰਤਵਾਦ ਬੋਟਾਂ ਦੇ ਨਾਲੋਂ ਜਿਤਾਉਣ ਅਤੇ ਮੈਂ ਲੋਕਾਂ ਦੇ ਇਕੱਲੇ-ਕੱਲੇ ਬਾਜ਼ੇ ਉੱਤੇ ਖੜਾ ਉਤਰਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਤਿੰਨ ਜ਼ਰੂਰੀ ਬੇਨਤੀਆਂ ਨੇ ਮੇਰਾ ਵੀਰ ਧਿਆਨ ਦੇ ਨਾਲ ਸੁਣ ਲੈਣਾ ਇੱਕ ਤਾਂ ਕੱਲ ਨੂੰ 29 ਤਰੀਕ ਨੂੰ ਕੱਲ 29 ਤਰੀਕ ਨੂੰ ਆਪਣਾ ਵੱਡਾ ਰੋਡ ਮਾਰਚ ਜਿਹੜਾ ਕੱਢਣ ਜਾ ਰਹੇ ਹਾਂ ਪੁੱਚੋ ਮੰਡੀ ਤਾਂ ਸ਼ੁਰੂ ਹੋ ਕੇ ਸਵੇਰੇ ਆਪਾਂ ਦਾਣਾ ਮੰਡੀ ਪੁੱਚੋ ਇਕੱਠੇ ਹੋਣਾ 8:30 ਦਾ ਵਕਤ ਹੈ ਉੱਥੋਂ ਚੱਲ ਕੇ ਆਪਾਂ ਜਾਣਾ ਪੂਲਾ ਨਥਾਣਾ ਝੰਡਾ ਵਾਲਾ ਹਰਾਇਪੁਰ ਗੋਨੇਆਣਾ ਬਟਿੰਡਾ ਭਿੰਡੋਦਬਾਲਾ ਆਪਾਂ ਜਾਣਾ ਨਰੂਆਣਾ ਨਰਵੰਦ ਜੈ ਸਿੰਘ ਵਾਲਾ ਆਪਣਾ ਕੁੱਦਾ ਆਨੰਦਗੜ੍ਹ ਕਾਲ ਚੜਾਣੀ ਬਾਦਲ ਲੰਬੀ ਇਧਰ ਨੂੰ ਜਾਣਾ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨ ਲੈ ਕੇ ਮੇਰਾ ਵੀਰ ਟਰੈਕਟਰ ਗੱਡੀਆਂ ਮੋਟਰਸਾਈਕਲ ਜਿਹੜੇ ਵੀ ਸਾਧਨਾਂ ਨਾਲ ਤੁਸੀਂ ਆ ਸਕਦੇ ਹੋ ਭਰਾ ਬਣ ਕੇ ਆਓ ਕੱਲ ਨੂੰ ਆਪਣਾ ਖੀਰਲਾ ਹੰਬੜਾ ਮਾਰਨਾ ਆਪਾਂ ਜਬਰਦਸਤ ਤਰੀਕੇ ਨਾਲ ਮਾਰਨਾ ਤੁਸੀਂ ਜਿਹੜਾ ਆਪਣਾ ਮਾਰਚ ਸੀਗਾ ਮਾਨਸਾ ਵਾਲਾ ਉਹ ਬਹੁਤ ਕਾਮਯਾਬ ਕੀਤਾ ਐਨੀ ਲੋ ਵਗਦੀ ਸੀਗੀ ਮੂੰਹ ਫੂਕ ਤੇ ਲੋ ਨੇ ਅੱਖਾਂ ਫੂਕਦਿਆਂ ਗੱਟੇ ਫੂਕਤੇ ਪਰ ਤੁਸੀਂ ਖੀਰ ਤੱਕ ਝੋਟਿਓ ਔ 125 ਕਿਲੋਮੀਟਰ 26 ਕਿਲੋਮੀਟਰ ਆਪਾਂ ਗਏ ਆ ਅਖੀਰ ਤੱਕ ਤੁਸੀਂ ਜਾ ਕੇ ਸਰਦੂਲਗੜ੍ਹ ਦੇ ਵਿੱਚ ਉਸਮਾਤ ਕੀਤਾ ਕੱਲ ਨੂੰ ਫਿਰ ਮੇਰਾ ਵੀ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਅਖੀਰ ਤੱਕ ਆਪਾਂ ਜਾਣਾ ਆਪੋ ਆਪਣੇ ਸਾਧਨ ਲੈ ਕੇ ਕੱਲ ਨੂੰ 8:30 ਵਜੇ ਦਾਣਾ ਮੰਡੀ ਉੱਚੋ ਮੰਡੀ ਦੇ ਵਿੱਚ ਪਹੁੰਚ ਜਿਓ ਕੱਲ ਨੂੰ ਬੀਬੀ ਖਾਲੜਾ ਜੀ ਆ ਰਹੇ ਨੇ ਭਾਈ ਅਮਰਤਪਾਲ ਸਿੰਘ ਦੇ ਭਰਾ ਤੇ ਉਹਨਾਂ ਦੇ ਬਾਪੂ ਜੀ ਵੀ ਆ ਰਹੇ ਨੇ ਦੇ ਭਾਈ ਸਰਵਜੀਤ ਸਿੰਘ ਜਿਹੜੇ ਆਪਣੇ ਫਰੀਦਕੋਟ ਤੋਂ ਚੋਣ ਲੜ ਰਹੇ ਨੇ ਉਹ ਵੀ ਆ ਰਹੇ ਨੇ ਸੋ ਹੋਰ ਵੀ ਕਈ ਜਿਹੜੇ ਸਿੰਘ ਆ ਰਹੇ ਨੇ ਸੋ ਸਾਨੂੰ ਬੇਨਤੀ ਆ ਕਿ ਭਾਈ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਕੱਲ ਨੂੰ ਆਉਣਾ ਦੂਜੀ ਬੇਨਤੀ ਵਰੀ ਹੋਰ ਸੁਣ ਲਓ ਵੈਸੇ ਗੱਡੀਆਂ ਆਪਣੀਆਂ ਪ੍ਰਚਾਰ ਕਰਨਦਾਰ ਪਰਈਆਂ ਨੇ ਆਪਣੇ ਕੋਲ 15-18 ਗੱਡੀਆਂ ਛੱਡੀਆਂ ਹੋਈਆਂ ਨੇ ਵੱਖ-ਵੱਖ ਉਹ ਫਿਰਦੀਆਂ ਨੇ ਇਲਾਕਿਆਂ ਦੇ ਵਿੱਚ ਛਲਕਿਆਂ ਦੇ ਵਿੱਚ ਜਿਹੜੇ ਨਵੇਂ ਆਪਣੇ ਹਲਕੇ ਆ ਹਰ ਹਲਕੇ ਦੇ ਆਪਣੀਆਂ ਦੋ ਤਿੰਨ ਗੱਡੀਆਂ ਫਿਰਦੀਆਂ ਨੇ ਪ੍ਰਚਾਰ ਕਰਦੀਆਂ ਆਪਣੇ ਨਿਸ਼ਾਨ ਦਾ ਪਿੱਛੇਵੇਂ ਨੰਬਰ ਤੇ ਨਿਸ਼ਾਨਾ ਚੁੰਨਣ ਵਾਲਤੀ ਉਹ ਦੱਸਦੇ ਫਿਰਦੇ ਪਰ ਫੇਰ ਵੀ ਮੈਂ ਬੇਨਤੀ ਕਰਦਾ ਤੁਹਾਨੂੰ ਕਿ ਤੁਸੀਂ ਤੁਹਾਡੇ ਕੋਲ ਟਰੈਕਟਰ ਹੈਗੇ ਆ ਉਹ ਜਿਹੜੀ ਉਹ ਆਪਣਾ ਗੀਤ ਜਾਂ ਚੱਲਦਾ ਗੀਤ ਚੱਲਦਾ ਤੇ ਨਾਲ ਮਗਰ ਆਪਣਾ ਪ੍ਰਚਾਰ ਕਰਦਾ ਬੋਲਦਾ ਨਿਸ਼ਾਨ ਦੱਸਦਾ ਉਹ ਚਿਪ ਜੀ ਉਹ ਮੋਬਾਈਲ ਚ ਪਾ ਲਿਆ ਕਰੋ ਉਹਦੇ ਤੇ ਲਾਲਾ ਗੂ ਬਲੂਟੁੱਥ ਨਾਲ ਜੁੜ ਜਾਂਦਾ ਉਹ ਉਹ ਤੁਸੀਂ ਜੋੜ ਕੇ ਉਹ ਤੁਸੀਂ ਆਪਣਾ ਜੋੜ ਕੇ ਤੁਸੀਂ ਉਹਦੇ ਨਾਲ ਤੇ ਪ੍ਰਚਾਰ ਪਿੰਡਾਂ ਦੇ ਵਿੱਚ ਟਰੈਕਟਰ ਇੱਕ ਵਾਰੀ ਸਵੇਰੇ ਤੜਕ ਕੇ ਦੱਕ ਵਾਰੀ ਹੱਥ ਨੇ ਆਪੀ ਕਮਾਦਿਆ ਕਰੋ ਭਾਈ ਆਪਣੇ ਕੋਲ ਕੱਲ ਦਾ ਦਿਨ ਦੀ ਨਾ 29 ਤੇ 30 ਦੋ ਦਿਨ ਆਪਣੇ ਕੋਲ ਪ੍ਰਚਾਰ ਦੇ ਬਚੇ ਆ ਇੱਕ ਤਾਂ ਇਹ ਬੇਨਤੀ ਵੀ ਟਰੈਕਟਰ ਦੇ ਉੱਤੇ ਚਿੱਪ ਲਾ ਕੇ ਆਪੋ ਆਪਣੇ ਪਿੰਡਾਂ ਦੇ ਵਸਾਰੀ ਗਲੀ ਗਲੀ ਘੜਦਿਆ ਕਰੋ ਨਿਸ਼ਾਨ ਦਾ ਪਤਾ ਲੱਗ ਜਾਊ ਤੀਜੀ ਬੇਨਤੀ ਤੀਜੀ ਬੇਨਤੀ ਇਹ ਆ ਕਿ ਆਪਣੇ ਕੋਲੇ ਜਿਹੜਾ ਵੋਟਾਂ ਵਾਲੇ ਦਿਨ ਤੁਸੀਂ ਬੂਥ ਲਾਉਣੇ ਆ ਉਨਾ ਬੂਥਾਂ ਦੇ ਉੱਤੇ ਇੱਕ ਫਲੈਕਸ ਕਢਾ ਕੇ ਆਪਣੇ ਪਿੰਡ ਦੇ ਵਿੱਚ ਉਹ ਫਲੈਕਸ ਦੇ ਉੱਤੇ ਛੋਟੀ ਫਲੈਕਸ ਕਢਾ ਲਓ ਉਹਦੇ ਉੱਤੇ ਆਪਣਾ ਚੋਣ ਨਿਸ਼ਾਨ ਬਾਲਟੀ ਸਰਦਾਰ ਮਾਨ ਸਾਹਿਬ ਦੀ ਫੋਟੋ ਤੇ ਮੇਰੀ ਫੋਟੋ ਲਾ ਕੇ ਉਹ ਆਪਣਾ ਉੱਥੇ ਲਾ ਸਕਦੇ ਹਾਂ ਜਾਂ ਆਪਣਾ ਦਫ਼ਤਰ ਆ ਬਹੰਡੇ ਬੀਬੀ ਵਾਲਾ ਚੌਂਕ ਦੇ ਉੱਤੇ ਉੱਥੇ ਤੁਸੀਂ ਆ ਕੇ ਉਹ ਜਿਹੜੀ ਕੋਈ ਸਮੱਗਰੀ ਆ ਕੋਈ ਪੋਸਟਰ ਆ ਕੋਈ ਝੰਡੇ ਆ ਸਟicker ਆ ਉੱਥੋਂ ਤੁਸੀਂ ਲੈ ਵੀ ਸਕਦੇ ਹੋ ਤੀਜੀ ਬੇਨਤੀ ਆ ਸਵੀਲ ਠੰਡੇ ਪਾਣੀ ਦੀ ਜਰੂਰ ਲਾਓ ਇੱਥੇ ਬੋਟਾਂ ਪਿੰਕ ਉਹਦੇ ਵਿਚਾਰੇ ਕੋਈ ਬਜ਼ੁਰਗ ਕੋਈ ਮਾਂ ਕੋਈ ਕੋਈ ਬਜ਼ੁਰਗ ਬੰਦੇ ਆਉਂਦੇ ਨੇ ਉੱਤੇ ਪਾਣੀ ਦੀ ਲੋੜ ਹੋਣੀ ਆ ਕਿਉਂ ਗਰਮੀ ਬਹੁਤ ਜ਼ਿਆਦਾ ਸਾਂਝ ਕੋ ਸਵੀਲ ਲਾ ਦਿਓ ਕੋਈ ਗੱਲ ਨਹੀਂ ਆਪਾਂ ਇਹ ਸੋਚਣਾ ਵੀ ਇਹ ਫਲਾਨੀ ਪਾਰਟੀ ਵਾਲੇ ਤੇ ਫਲਾਨੀ ਪਾਰਟੀ ਵਾਲੇ ਸਾਰਿਆਂ ਲਈ ਮੈਂ ਆਪਣੀਆਂ ਆਪਣੀ ਪਾਰਟੀ ਵਾਲਿਆਂ ਨੂੰ ਬੇਨਤੀ ਆਪਣੀ ਜਿੰਨੇ ਭਰਾ ਜੁੜੇ ਨੇ ਆਪਣੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪ ਦੇ ਤੌਰ ਦੇ ਉੱਤੇ ਕੋ ਜਿਹੜੀ ਸਵੀਲ ਲਾ ਕੇ ਸਾਰਿਆਂ ਨੂੰ ਠੰਡੇ ਬੈਠੇ ਪਾਣੀ ਦੀ ਉਹਦੇ ਸੇਵਾ ਕਰੀਂ ਅਗਲੀ ਬੇਨਤੀ ਸੁਣ ਲਓ ਜਿਹੜੀ ਬੜੀ ਅਹਿਮ ਤੇ ਜਿਹੜੀ ਬੜੀ ਅਹਿਮ ਤੇ ਜ਼ਰੂਰੀ ਬੇਨਤੀ ਆ ਉਹ ਸੁਣ ਲਿਓ ਉਹ ਬੇਨਤੀ ਇਹ ਆ ਵੀ ਜਦੋਂ ਤੁਸੀਂ ਵੋਟ ਪਾਉਣ ਜਾਣਾ ਜਿੱਥੇ ਦਸਕਤ ਕਰਾਉਂਦੇ ਨੇ ਵੀ ਹਾਂ ਇਹਨੇ ਵੋਟ ਪਾਤੀ ਉਹ ਦਸਕਤ ਸਾਰਿਆਂ ਬੰਦਿਆਂ ਨੇ ਪੰਜਾਬੀ 'ਚ ਕਰਨੀ ਉਹ ਦਸਕਤ ਸਾਰੇ ਬੰਦਿਆਂ ਨੇ ਪੰਜਾਬੀ 'ਚ ਕਰਨੀ ਇਹ ਚਾਰ ਪੰਜ ਮੇਰੀਆਂ ਬੇਨਤੀਆਂ ਨੇ ਬਾਕੀ ਉਹ ਦਬਣ ਦੀ ਲੋੜ ਦੀ ਛਪਣ ਦੀ ਲੋੜ ਦੀ ਬਥੇਰੇ ਇਹ ਡਰਾਈ ਵੀ ਜਾਂਦੇ ਆ ਆਪਣੇ ਬੰਦਿਆਂ ਨੂੰ ਆਪਣੇ ਪੋਸਟਰਾਂ ਦੇ ਪੋਸਟਰ ਵੀ ਲਾਈ ਜਾਂਦੇ ਆ ਘਰੇ ਆ ਕੇ ਰਿਸ਼ਤੇਦਾਰ ਪਿਠਾ ਦਿੰਦੇ ਨੇ ਜਾਂ ਉਂ ਦਬਕਾਉਂਦੇ ਨੇ ਵੀ ਤੁਹਾਡਾ ਨੁਕਸਾਨ ਹੋ ਜੂਗਾ ਤੁਸੀਂ ਰੱਖੇ ਤੋਂ ਕੀ ਲੈਣਾ ਸੋ ਛੋਟਿਓ ਜੇ ਉਖੜੀ ਸਿਰਫ ਮੋਹਲਾਂ ਦਾ ਕੀ ਡਰ ਕੋਈ ਗੱਲ ਨਹੀਂ ਐ ਨੰਗੇ ਧੜ ਹੋ ਕੇ ਲੜਾਈ ਲੜਨੀ ਪੈਣੀ ਆ ਖੜੇ ਆ ਤਾਂ ਖੜੇ ਆ ਤੁਸੀਂ ਖੜੇ ਹੋ ਤਾਂ ਮੈਂ ਵੀ ਖੜਾ ਹਰ ਹਾਲ ਆਪਾਂ ਤੁਹਾਡੇ ਨਾਲ ਖੜੇ ਆ ਪੰਜਾਬ ਨਾਲ ਆਪਾਂ ਨੂੰ ਐਂ ਡਟ ਕੇ ਖੜਨ ਦੀ ਲੋੜ ਆ ਬਾਈ ਸੋ ਸਾਰਿਆਂ ਮੇਰੇ ਵੀਰਾਂ ਨੂੰ ਬੇਨਤੀ ਆ ਭਰਾਵਾਂ ਨੂੰ ਵੀ ਆ ਮੇਰੀਆਂ ਚਾਰ ਪੰਜ ਗੱਲਾਂ ਦੇ ਉੱਤੇ ਧਿਆਨ ਨਾਲ ਗੌਰ ਕਰਨਾ ਤੇ ਇਹ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰ ਦਿਓ ਤਾਂ ਕਿ ਹਰ ਇੱਕ ਤੱਕ ਇਹ ਪਹੁੰਚ ਸਕੇ ਆਪਣਾ ਸੁਨੇਹਾ ਹਰ ਇੱਕ ਤੱਕ ਪਹੁੰਚ ਸਕੇ ਬਾਕੀ ਆਪਾਂ ਜਿਹੜੀ ਵੀ ਕੋਈ ਜਾਣਕਾਰੀ ਆ ਉਸ ਨੂੰ ਸਮੇਂ-ਸਮੇਂ ਤੇ ਦਿੰਦੇ ਰਹਾਂਗੇ ਕੱਲ ਨੂੰ 8:30 ਵਜੇ ਦਾਣਾ ਮੰਡੀ ਪੁੱਛੋ ਆਪਣਾ ਰੋਡ ਮਾਰਚਾ ਵੱਡਾ ਉੱਥੋਂ ਆਪਾਂ ਸ਼ੁਰੂ ਹੋ ਕੇ ਤੇ ਬਖਵਾਖਾ ਆਪਾਂ ਥਾਵਾਂ ਤੋਂ ਨਹੀਂ ਜਾ ਕੇ ਉੱਥੇ ਆਪਾਂ ਅਖੀਰ ਲੰਬੀ ਤੇ ਜਾ ਕੇ ਪਹੁੰਚਣਾ ਬਾਦਲ ਲੰਬੀ ਉਹ ਦੇਖਾਂਗੇ ਆਪਾਂ ਉਹਦੋਂ ਕਹਾਂ ਕਿ ਕਿੱਧਰ ਨੂੰ ਤੁਰਨਾ ਸੋ ਇਹ ਸਾਰਿਆ ਮੇਰਾ ਸਾਰੀਆਂ ਗੱਲਾਂ ਬਾਤਾਂ ਨੂੰ ਤੁਸੀਂ ਹੁਣ ਧਿਆਨ ਦੇ ਨਾਲ ਗੌਰ ਦੇ ਨਾਲ ਸੁਣ ਲੈਣਾ ਇਹਨੂੰ ਬਾਅਦ ਤੋਂ ਬਾਅਦ ਸਾਂਝਾ ਕਰਕੇ ਹੱਥ ਸਾਰਿਆਂ ਤੱਕ ਪਹੁੰਚਾ ਦਿਓ ਮੇਰਾ ਵੀਰ ਤੇ ਅ ਬਾਕੀ ਕੋਈ ਗੱਲਬਾਤ ਕੋਈ ਸੁਝਾਅ ਹੋਇਆ ਤਾਂ ਸੁਰਖ ਨੰਬਰ ਹੈਗਾ ਦੱਸਦਿਆ ਕਰੋ ਆਪਣੇ ਗਰੁੱਪ ਬਣੇ ਹੋਏ ਨੇ WhatsApp ਗਰੁੱਪਰ ਨੇ ਉਹਨਾਂ ਗਰੁੱਪਾਂ ਦੇ ਵਿੱਚ ਵੀ ਆਪਾਂ ਸਾਰੀ ਜਾਣਕਾਰੀ ਜਿਹੜੀ ਪਾਉਂਦੇ ਰਹਿੰਨੇ ਆ ਸਾਰਿਆਂ ਦਾ ਧੰਨਵਾਦ ਹੁਣ ਡੱਟ ਜਿਓ ਯੋਧੇ ਹੁਣ 2 ਦਿਨ ਅਗਲੀ ਬੇਨਤੀ ਸੱਚ ਹੋ ਰਹਾ ਜਿਹੜੇ ਆਪਾਂ ਨੂੰ 2 ਦਿਨ ਬਚੇ ਆ 3 ਦਿਨ ਬਚੇ ਆ 31 ਦਾ ਦਿਨ ਵੀ ਹੈਗਾ ਆਪਣੇ ਕੋਲ ਘਰੋ ਘਰੀ ਜਾ ਕੇ ਸਾਰੇ ਪਿੰਡਾਂ ਚ ਮੇਰੇ ਵੀ ਜਿੰਨੀਆਂ ਆਪਣੀਆਂ ਕਮੇਟੀਆਂ ਬਣੀਆਂ ਨੇ ਆ ਦੇ ਤੌਰ ਤੇ ਘਰੋ ਘਰੀ ਜਾ ਕੇ ਸਾਰਿਆਂ ਤੇ ਆ ਤੁਸੀਂ ਨਿਸ਼ਾਨ ਦਿਖਾ ਦੇਣਾ ਆਪਣਾ ਤੇ ਇਹ ਸੋਡੀ ਜ਼ਿੰਮੇਵਾਰੀ ਹੈ ਜੀ ਹੁਣ ਆ ਦੇ ਤੌਰ ਤੇ ਜ਼ਿੰਮੇਵਾਰੀ ਸੰਭਲੋ ਯਾਰ ਆਪਣੇ ਕੋਲੇ ਆਪਣੇ ਕੋਲੇ ਸਮਾਂ ਬੜਾ ਘੱਟ ਆ ਸੋ ਹੁਣ ਬਾਹਲੇ ਪਿੰਡਾਂ ਚ ਬਾਈ ਕਹਿੰਦਾ ਬਾਈ ਸਾਡੇ ਆ ਜਾ ਸਾਡੇ ਆ ਜਾ ਆਇਆ ਨਹੀਂ ਜਾਣਾ ਬਾਈ ਬੇਨਤੀ ਹੈ ਕੱਲ ਨੂੰ ਆਪਣਾ ਰੋਡ ਮਾਰਚ ਆ ਪਰਸੋਂ ਫਿਰ ਆਪਣਾ ਕਰੋੜ ਮਾਰਚ ਆ ਆਪਾਂ ਤੋਂ ਪਹੁੰਚਿਆ ਨਹੀਂ ਜਾਣਾ ਕੋਈ ਗੱਲ ਨਹੀਂ ਯਾਰ ਮੈਨੂੰ ਫਿਰ ਵੀ ਬੁਲਾ ਲਓਗੇ ਮੈਂ ਆ ਜੂਗਾ ਪਰ ਹੁਣ ਨਾ ਮੇਰਾ ਵੀ ਖਿੱਚ ਕੇ ਰੋ ਵੀ ਭਾਈ ਉੱਥੇ ਨਹੀਂ ਆਇਆ ਗਿਆ ਇੱਥੇ ਨੇ ਬਾਕੀ ਆਪਾਂ ਸਾਰੇ ਪਿੰਡਾਂ ਚ ਇੱਕ ਵਾਰੀ 650 ਦੇ 650 ਪਿੰਡ ਚ ਆ ਚੁੱਕੇ ਆ ਪਹੁੰਚ ਚੁੱਕੇ ਆ ਸੋ ਲਹਿਰ ਬਹੁਤ ਵਧੀਆ ਬਣੀ ਵੀ ਆ ਭਾਈ ਛੜਦੀ ਕਲਾ ਜਮਾ ਉਹ ਖਡੂਰ ਸਾਹਿਬ ਤੋਂ ਲੈ ਕੇ ਫਰੀਦਕੋਟ ਸੰਗਰੂਰ ਬਟੰਡਾ ਪੂਰੀ ਛੜਦੀ ਕਲਾ ਸੋ ਲਾ ਦਿਓ ਜੋਰ ਹੁਣ ਹੁਣ ਆਹੀ ਜੋਰ ਨੇ ਤੁਹਾਡੇ ਨੇ ਇਹ ਆਵਾਜ਼ ਨੂੰ ਇਹ ਆਵਾਜ਼ ਨੂੰ ਪੰਜਾਬ ਦੀ ਪਾਰਲੀਮੈਂਟ ਪਹੁੰਚਾਉਣਾ ਖਿੱਚ ਕੇ ਜ਼ੋਰ ਲਾ ਦੋ ਮਗਰੋਂ ਆਪਾਂ ਥੋੜੇ ਮੋٹے ਪਿੱਛੇ ਪਸਤਾਉਣੇ ਹੁੰਦੇ ਆ ਵੀਰ ਉਦੋਂ ਮੜਾ ਜ਼ੋਰ ਲਾਇਆ ਹੁੰਦਾ ਐ ਹੋ ਜਾਂਦਾ ਐ ਹੁੰਦਾ ਹੁਣ ਪੱਬਾਂ ਤਿਆਂ ਹੋ ਜੋ ਤੇ ਘਰ-ਘਰ ਆਪਣਾ ਨਿਸ਼ਾਨ ਪਹਚਾਰੋ ਸਾਰੇ ਪਿੰਡਾਂ 'ਚ ਮੇਰਾ ਵੀਰ ਤੁਰੇ ਫਿਰੋ ਵੀ ਭਾਈ ਸਾਡਾ ਆ ਨਿਸ਼ਾਨਾ 10ਵੇਂ ਨੰਬਰ ਤੇ ਚੋਂ ਨਿਸ਼ਾਨਾ ਬਾਲਟੀ ਦੱਸ ਦਿਓ ਉਹਨਾਂ ਨੂੰ ਤੇ ਆ ਕੱਲ ਨੂੰ ਆਪਾਂ ਕੋ ਇਕੱਠੇ ਹੋ ਕੇ ਮਿਲਾਂ ਧੰਨਵਾਦ ਜੀ ਦਾਦੀਏ ਕੀ ਹਰ ਇੱਕ ਉਮੀਦਵਾਰ ਚਾਹੇ ਆਜ਼ਾਦਾ ਚਾਹੇ ਪੋਲੀਟਿਕਲ ਪਾਰਟੀ ਚਾਹੇ ਰਾਜਨੀਤਿਕ ਪਾਰਟੀ ਕਿਸੇ ਪਾਰਟੀ ਤੋਂ ਲੜਦਾ ਜਿਹੜਾ ਆਜ਼ਾਦ ਚੋਣ ਲੜ ਰਿਹਾ ਜਿਹੜਾ ਵੀ ਚੋਣ ਲੜ ਰਿਹਾ ਚੋਣ ਮੈਦਾਨ ਦੇ ਵਿੱਚ ਉਤਰਿਆ ਉਹਨਾਂ ਦੇ ਇਹੀ ਕਹਿਣਾ ਹੈ ਕਿ ਅਸੀਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਾਂਗੇ ਪਰ ਅਸਲ ਆ ਜਿਹੜਾ ਲੋਕਾਂ ਦਾ ਫਤਵਾ ਹੈ ਲੋਕਾਂ ਨੇ ਕਿਹਨੂੰ ਵੋਟ ਦੇਣੀ ਆ ਜਨਤਾ ਨੇ ਕਿਹਨੂੰ ਆਪਣਾ ਐਮਪੀ ਚੁਣਨਾ ਇਹ ਜਨਤਾ ਦੇ ਕੋਲ ਅਧਿਕਾਰ ਹੈ ਲੋਕਾਂ ਨੂੰ ਵੋਟ ਪਾਉਣ ਦਾ ਪੂਰਾ ਹੱਕ ਹੈ ਹਾਲਾਕਿ ਲੀਡਰਾਂ ਦੇ ਵੱਲੋਂ ਆਪੋਂ ਆਪਣੇ ਦਾਅਵੇ ਤਾਂ ਰੁਕੀ ਜਾਂਦੇ ਕਿ ਅਸੀਂ ਜਿਉਂ ਜਿੱਤ ਰਹੇ ਹਾਂ ਜਾਂ ਸਾਡੀ ਰਿਪੋਰਟਾਂ ਸਹੀ ਆ ਰਹੀਆਂ ਅਸੀਂ 2 ਲੱਖ ਨਾਲ ਜਾਂ 3 ਲੱਖ ਨਾਲ ਜਿੱਤ ਰਹੇ ਹਾਂ ਪਰ ਕਿਦਣਾ ਕਿਤੇ ਇਹਦਾ ਪਤਾ ਤਾਂ ਹੁਣ 5 ਤਰੀਕ ਨੂੰ ਲੱਗੇਗਾ ਜਦੋਂ ਲੋਕਾਂ ਦੇ ਵੱਲੋਂ ਵੋਟ ਪਾ ਕੇ ਕਿਹੜੀ ਪਾਰਟੀ ਨੂੰ ਕਿਹੜੇ ਲੀਡਰ ਨੂੰ ਕਿਹੜੇ ਕਿਹੜੇ ਵਿਅਕਤੀ ਨੂੰ ਆਪਣਾ ਜਿਹੜਾ ਐਮਪੀ ਚੁਣਿਆ ਜਾਂਦਾ